ਆਏ ਗਲਿਆ ਕੱਟਿਆ ਮੁਫਤ, ਗਲਿਆ ਕੱਟਿਆ ਮੁਫਤ। ਅੱਧਾ ਕਿਲੋ ਪੰਜਾਹ ਕਿਲੋ ਪੰਜਾਹ ਨਿੰਬੂ ਲੈਵਣ। ਆਇਓ ਮੇਰੇ ਵੀਰ ਜੀ, ਅੱਜ ਮੇਰੇ ਭਾਜੀ, ਨਿੰਬੂ ਆਇਆ ਪੰਜਾਹ ਰੁਪਏ ਕਿਲੋ, ਪੰਜਾਹ ਰੁਪਏ ਕਿਲੋ, ਪੰਜਾਹ ਰੁਪਏ ਕਿਲੋ। ਅੱਧਾ ਕਿਲੋ ਪੰਜਾਹ ਕਿਲੋ ਪੰਜਾਹ, ਅੱਧਾ ਕਿਲੋ ਪੰਜਾਹ ਕਿਲੋ ਪੰਜਾਹ ਦਾ। ਆਏ ਗਲਿਆ ਕੱਟਿਆ ਮੁਫਤ, ਗਲਿਆ ਕੱਟਿਆ ਮੁਫਤ। ਅੱਧਾ ਕਿਲੋ ਪੰਜਾਹ ਕਿਲੋ ਪੰਜਾਹ ਨਿੰਬੂ ਲੈਵਣ। ਆਇਓ ਮੇਰੇ ਵੀਰ ਜੀ, ਅੱਜ ਮੇਰੇ ਭਾਜੀ, ਆਇਓ ਮੇਰੇ ਵੀਰ ਜੀ, ਅੱਜ ਮੇਰੇ ਭਾਜੀ, ਨਿੰਬੂ ਆਇਆ ਪੰਜਾਹ ਰੁਪਏ ਕਿਲੋ, ਪੰਜਾਹ ਰੁਪਏ ਕਿਲੋ, ਪੰਜਾਹ ਰੁਪਏ ਕਿਲੋ। ਅੱਧਾ ਕਿਲੋ ਪੰਜਾਹ ਕਿਲੋ ਪੰਜਾਹ, ਅੱਧਾ ਕਿਲੋ ਪੰਜਾਹ। ਗਲਿਆ ਕੱਟਿਆ ਕਿਲੋ ਪੰਜਾਹ ਰੁਪਏ ਕਿਲੋ, ਅੱਧਾ ਕਿਲੋ ਪੰਜਾਹ ਕਿਲੋ ਪੰਜਾਹ, ਅੱਧਾ ਕਿਲੋ ਪੰਜਾਹ ਕਿਲੋ ਪੰਜਾਹ ਦਾ। ਹਾਏ ਗਲਿਆ ਕੱਟਿਆ ਮੁਫਤ, ਗਲਿਆ ਕੱਟਿਆ ਮੁਫਤ। ਅੱਧਾ ਕਿਲੋ ਪੰਜਾਹ ਕਿਲੋ ਪੰਜਾਹ ਨਿੰਬੂ ਲੈਵਣ। ਆਏ ਮੇਰੇ ਵੀਰ ਜੀ, ਅੱਜ ਮੇਰੇ ਭਾਜੀ, ਨਿੰਬੂ ਆਇਆ ਪੰਜਾਹ ਰੁਪਏ ਕਿਲੋ, ਪੰਜਾਹ ਰੁਪਏ ਕਿਲੋ, ਪੰਜਾਹ ਰੁਪਏ ਕਿਲੋ। ਅੱਧਾ ਕਿਲੋ ਪੰਜਾਹ ਕਿਲੋ ਪੰਜਾਹ, ਅੱਧਾ ਕਿਲੋ ਪੰਜਾਹ ਕਿਲੋ ਪੰਜਾਹ ਦਾ। ਹਾਏ ਗਲਿਆ ਕੱਟਿਆ ਮੁਫਤ, ਗਲਿਆ ਕੱਟਿਆ ਮੁਫਤ। ਅੱਧਾ ਕਿਲੋ ਪੰਜਾਹ ਕਿਲੋ ਪੰਜਾਹ ਦਾ। ਹਾਏ ਗਲਿਆ ਕੱਟਿਆ ਮੁਫਤ, ਗਲਿਆ ਕੱਟਿਆ ਮੁਫਤ। ਅੱਧਾ ਕਿਲੋ ਪੰਜਾਹ ਕਿਲੋ ਪੰਜਾਹ ਨਿੰਬੂ ਲੈਵਣ। ਆਇਓ ਮੇਰੇ ਵੀਰ ਜੀ, ਅੱਜ ਮੇਰੇ ਭਾਜੀ, ਨਿੰਬੂ ਆਇਆ ਪੰਜਾਹ ਰੁਪਏ ਕਿਲੋ, ਪੰਜਾਹ ਰੁਪਏ ਕਿਲੋ, ਪੰਜਾਹ ਰੁਪਏ ਕਿਲੋ। ਅੱਧਾ ਕਿਲੋ।
ਸਰ ਸਰ ਕਾਹਦੇ ਚਲਾਨ ਅੱਜ ਕੱਟਿਆ ਗਿਆ?
ਸਰ, ਇੱਕ ਵੌਇਸ ਪੋਲੂਸ਼ਨ ਦਾ ਚਲਾਨ ਕੱਟਿਆ ਗਿਆ, ਉਹਦੇ ਬਾਰੇ ਥੋੜਾ ਦੱਸ ਦਿਓ।
ਉਹਦੇ ਬਾਰੇ ਇਹ ਹੈ ਜੀ, ਜੋ ਸਰਕਾਰ ਵੱਲੋਂ ਸਮੇਂ-ਸਮੇਂ ਨਾਲ ਹਦਾਇਤਾਂ ਆਉਂਦੀਆਂ ਨੇ, ਉਹਦੇ ਮੁਤਾਬਕ ਕੱਲ ਇਹਨਾਂ ਨੂੰ ਅਸੀਂ ਇੱਕ ਵੀਡੀਓ ਰਾਹੀਂ ਸਾਰਿਆਂ ਨੂੰ ਮੈਸੇਜ ਦਿੱਤਾ ਸੀ। ਸਾਰੇ ਬਟਾਲੇ ਦੇ ਵਿੱਚ ਘੁੰਮ ਫਿਰ ਕੇ ਵੀ ਲੋਕਾਂ ਨੂੰ ਦੱਸਿਆ ਗਿਆ। ਪਰ ਅੱਜ ਵੀ ਆ ਤੁਸੀਂ ਵੇਖਿਆ ਕਿ ਆ ਡੇਰਾ ਰੋਡ ਦੇ ਉੱਤੇ ਇੱਕ ਛੋਟਾ ਹਾਥੀ ਆ, ਇਹਦਾ ਨੰਬਰ ਅੱਗੇ ਨੰਬਰ ਪਲੇਟ ਵੀ ਹੈ ਨਹੀਂ ਅੱਗੇ ਪਿੱਛੇ, ਔਰ ਇਹਨੂੰ ਵੱਡਾ ਸਪੀਕਰ ਲਾ ਕੇ ਜਿਹੜਾ ਆ ਸਟੇਜ ਤੇ ਲਾਉਣਾ ਵੱਡਾ ਸਪੀਕਰ ਹੁੰਦਾ ਏ, ਤੇ ਉਹਦੇ ਨਾਲ ਇਹ ਲੋਕਾਂ ਦਾ ਸਾਰਿਆਂ ਦਾ ਜੀਣਾ ਹਰਾਮ ਕੀਤਾ ਇਹ ਜੀ। ਆ ਦੋ ਤਿੰਨ ਬੰਦਿਆਂ ਦੇ ਮੈਨੂੰ ਫੋਨ ਆਏ, ਮੈਨੂੰ ਇਤਲਾਹ ਦਿੱਤੀ ਵੀ ਆਹ ਹਾਲਾਤ ਹੋਣ ਡਏ ਨੇ। ਉਹਦੇ ਸੰਬੰਧੀ ਆਣ ਕੇ ਇਹਦਾ ਇਸ ਆਪਣੀ ਮਸ਼ੀਨ ਦੇ ਨਾਲ ਨਾਈਸ ਲੈਵਲ ਦਾ ਚਲਾਨ ਕੀਤਾ ਗਿਆ ਤੇ ਜੋ ਮਾਨਯੋਗ ਅਦਾਲਤ ਵਿੱਚ ਭੇਜਾਂਗੇ, ਅੱਗੋਂ ਜੋ ਵੀ ਇਹਨਾਂ ਨੂੰ ਜੱਜ ਸਾਹਿਬ ਫਾਈਨ ਕਰਨਗੇ। ਤੇ ਬਸ ਇਹੀ ਗੱਲ ਹੈ ਜੀ, ਹੋਰ ਸਾਡੀ ਕਿਸੇ ਨਾਲ ਕੋਈ।
ਸਰ, ਜਿਸ ਤਰ੍ਹਾਂ ਛੋਟੇ ਸਪੀਕਰ ਜਿਹੜੇ ਕੱਲ ਤੁਸੀਂ ਇੱਕ ਵੀਡੀਓ ਵਾਇਰਲ ਹੋਈ ਹੈ ਤੁਹਾਡੀ, ਉਹਨਾਂ ਨੂੰ ਕੀ ਇੱਕ ਵਾਰੀ ਫੇਰ ਸੂਚਿਤ ਕਰ ਤੁਹਾਡੀ ਮੀਡੀਆ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰ ਇੱਕ ਵਾਰੀ?
ਦੇਖੋ ਜੀ, ਬਾਰ-ਬਾਰ ਅਪੀਲ ਕਰਨ ਦੇ ਵੀ ਕੋਈ ਸੁਣਦਾ ਨਹੀਂਗਾ ਜੀ। ਕੋਸ਼ਿਸ਼ ਨਹੀਂ ਕਰਦੇ ਵੀ ਆਪਾਂ ਪੁਲਿਸ ਦਾ ਸਾਥ ਦੇਣਾ ਹੈ, ਔਰ ਲੋਕਾਂ ਦਾ ਵਿਚਾਰਿਆਂ ਦਾ ਜੀਣਾ ਹਰਾਮ ਹੋਇਆ ਤੇ ਮ- ਥੱਲੇ ਕਮੈਂਟ ਕਰਨ ਵਾਲੇ ਮਾੜੀਆਂ ਗੱਲਾਂ ਲਿਖਦੇ ਆ। ਚਲੋ ਉਹ ਵੀ ਖੁਸ਼ ਰਹਿਣ, ਪਰ ਥੋੜਾ ਜਿਹਾ ਆਪਣੇ ਆਪ ਧਿਆਨ ਕਰਕੇ ਤੇ ਫੇਰ ਕੋ ਲਿਖਿਆ ਕਰੋ। ਇਹ ਇਹਨਾਂ ਨੇ ਇੰਨਾ ਜ਼ਿਆਦਾ ਇਹਨਾਂ ਨੇ ਆਵਾਜ਼ ਕੀਤੀ, ਅੱਜ ਤੁਸੀਂ ਆ ਵੇਖ ਹੀ ਲੈਣਾ ਹੋਰ ਘੜੀ ਨੂੰ, ਤੇ ਜਿਹੜਾ ਆਮ ਦੁਕਾਨਦਾਰਾਂ ਦਾ ਤੇ ਜਿਹੜੇ ਸ਼ਹਿਰ 'ਚ ਲੋਕ ਆਏ ਨੇ, ਸਾਰੇ ਹੀ ਪਰੇਸ਼ਾਨ ਨੇ ਇਹਨਾਂ ਤੋਂ। ਉਹ ਮੈਂ ਬਾਰ-ਬਾਰ ਅਪੀਲ ਕਰਦਾ, ਅੱਜ ਫੇਰ ਅਪੀਲ ਹੀ ਕਰਨ ਡਏ ਆ, ਤੇ ਜਿਹੜਾ ਨਾ ਅਸਰ ਕਰੇਗਾ ਫਿਰ ਇਹਨਾਂ ਨੂੰ ਮੈਂ ਦਿਹਾੜੀ ਡੰਗ ਦੇ ਵਿੱਚ ਆਪਾਂ ਕੋਈ ਜਿੰਨੇ ਲੱਗੇ ਨੇ ਇਹਨਾਂ ਦੇ, ਇਹਨਾਂ ਨੂੰ ਰਾਉਂਡ ਅਪ ਕਰ ਲਾਂਗੇ, ਇਹਨਾਂ ਨੂੰ ਆਪਣੇ ਕਬਜ਼ੇ 'ਚ ਲੈ ਲਾਂਗੇ ਤੇ ਫਿਰ ਉਹਨਾਂ ਨੂੰ ਨਸ਼ਟ ਕੀਤਾ ਜਾਊਗਾ ਜਨਤਕ ਤੌਰ ਤੇ ਸਾਰਿਆਂ ਦੇ ਸਾਹਮਣੇ ਜੀ।